ਸਵਾਗਤ ਹੈ ਜੀ ਤੁਹਾਡਾ Dhillon Dairy Farm channel ਤੇ। ਅੱਜ ਦੀ ਵੀਡੀਓ ਦੇ ਵਿੱਚ ਨੌ ਵੱਛੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਅੱਠ ਵੱਛੀਆਂ ਐਚ ਐਫ ਨੇ ਜੀ, ਵਧੀਆ ਚੰਗੇ ਬ੍ਰਾਂਡ ਦੀਆਂ। ਇੱਕ ਚੰਗੀ ਜਰਸੀ ਵੱਛੀ ਹੈ ਜੀ ਇਹਨਾਂ ਦੇ ਵਿੱਚ। ਇਹਨਾਂ ਦੀ ਜੋ ਉਮਰ ਹੈ ਲਗਭਗ ਤਿੰਨ ਚਾਰ ਮਹੀਨੇ ਤੋਂ ਲੈ ਕੇ ਸੱਤ ਅੱਠ ਮਹੀਨੇ ਦੇ ਦਰਮਿਆਨ ਹੈ ਜੀ। ਸਾਰੀਆਂ ਵੱਛੀਆਂ ਚੰਗੀ ਕੁਆਲਿਟੀ ਦੀਆਂ ਵਧੀਆ ਵੱਛੀਆਂ ਜੀ ਅਤੇ ਚੰਗੇ ਸੀਮਨ ਦੀਆਂ ਵੱਛੀਆਂ। ਅਤੇ ਬਾਈ ਦਾ ਨੰਬਰ ਹੈ ਜੋ ਸਕਰੀਨ 'ਤੇ ਦਿੱਤਾ ਜਾਊਗਾ ਅਤੇ ਤੁਸੀਂ ਬਾਕੀ ਦੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਅਤੇ ਇਕੱਲੀ ਇਕੱਲੀ ਦਾ ਰੇਟ ਪਤਾ ਕਰ ਸਕਦੇ ਹੋ। ਜੇ ਬਾਈ ਨੇ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ ਰੇਟ ਉਸ ਹਿਸਾਬ ਨਾਲ ਕੀਤਾ ਜਾਊਗਾ। ਅਤੇ ਇਹ ਪਿੰਡ ਗਿਲਜੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਖੜ੍ਹੀਆਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।